ਸਰਬ ਸੰਗਤ ਨੂੰ ਕੋਟਨ ਕੋਟ ਮੁਬਾਰਕਾਂ ਅੱਜ ਦੇ ਦਿਵਸ ਦੀਆਂ। ਔਰ ਇਸੇ ਮਹੀਨੇ ਛੱਬੀ ਪੋਹ ਦਾ ਜੋ ਦਿਹਾੜਾ ਆ ਰਿਹਾ ਹੈ, ਛੱਬੀ, ਸਤਾਈ, ਅਠਾਈ ਪੋਹ, ਉਹ ਵੀ ਸਰਬ ਹਰ ਸੰਗਤ ਨੇ ਬੜੇ ਪ੍ਰੇਮ ਪੂਰਵਕ ਖੁਸ਼ੀਆਂ, ਚਾਵਾਂ, ਮਲਹਾਰਾਂ ਨਾਲ ਸੱਚਖੰਡ ਵਿਖੇ ਆ ਕੇ ਮਨਾਉਣਾ ਹੈ। ਦਾਸ ਆਪ ਜੀ ਨਾਲ ਪਹਿਲੀ ਪੋਹ ਸ਼ਹਿਨਸ਼ਾਹੀ ਸੰਮਤ ਗਿਆਰਾਂ ਹਰ ਭਗਤ ਦਵਾਰ ਜੇਠੂਵਾਲ ਜ਼ਿਲ੍ਹਾ ਅੰਮ੍ਰਿਤਸਰ ਰਾਤ ਨੂੰ ਵਿਹਾਰ ਹੋਇਆ ਇਹ ਲਿਖ ਸਾਂਝੀ ਕਰੇਗਾ। ਆਪ ਜੀ ਨੇ ਬੜੇ ਹੀ ਪ੍ਰੇਮ ਪੂਰਵਕ ਸਰਵਣ ਕਰਨਾ ਜੀਓ। ਦਾਸ ਦੇ ਮਨ ਦੇ ਵਿੱਚ ਬਹੁਤ ਵਾਰੀ ਇਹ ਗੱਲ ਆਉਂਦੀ ਆ ਕਿ ਆਪਾਂ ਘਰਾਂ ਤੋਂ ਬਹੁਤ ਜਲਦੀ ਭੱਜ ਕੇ ਆਉਂਦੇ ਹਾਂ ਵੀ ਅਸੀਂ ਉੱਥੇ ਜਾ ਕੇ ਸੱਚਖੰਡ ਦੇ ਵਿੱਚ ਸਤਸੰਗ ਕਰਨ ਵਾਸਤੇ ਚੱਲੇ ਹਾਂ। ਆਪਣੇ ਅੰਦਰ ਆਪਾਂ ਝਾਤ ਮਾਰਨੀ ਹੈ ਵੀ ਆਪਾਂ ਸਤਸੰਗ ਦੇ ਵਿੱਚ ਬੈਠੇ ਹਾਂ, ਕਿਸ ਤਰ੍ਹਾਂ ਆਪਾਂ ਬਹਿਣਾ, ਸਾਡੀ ਬਹਿਣੀ, ਕਹਿਣੀ, ਰਹਿਣੀ ਕੀ ਸਾਡੀ ਉਹ ਸਤਿਗੁਰ ਦੇ ਹੁਕਮ ਦੇ ਮੁਤਾਬਕ ਹੈ। ਇਹ ਸਾਰਿਆਂ ਨੇ ਆਪਾਂ ਇਹ ਗੱਲ ਜਾਂਚ ਲੈਣੀ ਆ, ਆਪਣੇ ਅੰਦਰ ਝਾਤ ਮਾਰ ਲੈਣਾ, ਸਾਡੇ ਅੰਦਰ ਸਤਿਗੁਰੂ ਪ੍ਰਤੀ ਪਿਆਰ ਕਿੰਨਾ ਕੁ ਹੈ। ਜਿਨ੍ਹਾਂ ਅੰਦਰ ਹਰ ਹਰ ਪ੍ਰੀਤ ਹੈ ਉਹ ਸਜੇ ਹੁੰਦੇ ਆ ਇਹਨਾਂ ਵੀਰਾਂ ਭੈਣਾਂ ਨੂੰ ਜਿਹੜੇ ਬੈਠੇ ਨੇ ਪ੍ਰੇਮ ਨਾਲ। ਉਹ ਕਹੇ ਮੈਂ ਮਹੀਨਾ ਦਸਵਾਂ, ਦਸ ਦਸ ਮਾਸ ਮਾਤ ਗਰਭ ਵਿੱਚ ਰਹਿਣ ਵਾਲਿਓ ਸਭ ਨੂੰ ਦਿਆਂ ਜਣਾਈਆ। ਆਦ ਜੁਗਾਦ ਜੁਗ ਚੌਕੜੀ ਮੇਰੇ ਪ੍ਰਭ ਦੀਆਂ ਬਦਲਦੀਆਂ ਰਸਮਾਂ। ਅਸੂਲ ਮਾਕੂਲ ਆਪਣਾ ਆਪ ਪ੍ਰਗਟਾਈਆ, ਜਿਸ ਦੇ ਪਿਆਰ ਵਿੱਚ ਅਵਤਾਰ ਪੈਗੰਬਰਾਂ ਗੁਰੂਆਂ ਖਾਧੀਆਂ ਕਸਮਾਂ। ਸੌਗੰਧੀਆਂ ਵਿੱਚ ਜਣਾਈਆ, ਜਿਸ ਝਗੜਾ ਮੇਟਣਾ ਜਗਤ ਜ਼ਮੀਰ ਜਿਸਮਾਂ, ਤਨ ਵਜੂਦਾਂ ਵੇਖ ਵਿਖਾਈਆ, ਜਿਸ ਦਾ ਅਕਲ ਬੁੱਧੀ ਤੋਂ ਬਾਹਰ ਹੋਣਾ ਕਰਿਸ਼ਮਾ। ਇਹ ਆਪਣੀ ਕਿਸੇ ਦੀ ਅਕਲ ਬੁੱਧੀ ਨਹੀਂ ਚੱਲਦੀ, ਉਹਦੇ ਕਰਿਸ਼ਮੇ ਬਹੁਤ ਪਰੇ ਦੀ ਗੱਲ ਹੈ। ਵਿਦਿਆ ਵਿੱਚ ਵਿਦਤ ਸਮਝ ਕਿਛ ਨਾ ਆਈਆ, ਜਿਸ ਦਾ ਲੇਖ ਨਿਰਾਲਾ ਸਤਿਗੁਰ ਸ਼ਬਦ ਅਗੰਮੇ ਲਿਖਣਾ, ਲੇਖ ਦਿਰੜਾਏ ਧੁਰ ਦਰਗਾਹੀਆ, ਜਿਸ ਦੀਨ ਦੁਨੀ ਜਣਾਈ ਮਿਥਨਾ, ਮਿਥਿਆ ਦੱਸੇ ਸਰਬ ਖੁਦਾਈ, ਮਿਥਿਆ ਦੱਸੇ ਖਲਕ ਖੁਦਾਈਆ। ਉਹ ਪੁਰਖ ਅਕਾਲਾ ਦੀਨ ਦਿਆਲਾ ਬਣ ਕੇ ਧੁਰ ਦਾ ਪਿਤਨਾ, ਉਹੀ ਸਾਡਾ ਪਿਤਾ ਹੈ, ਉਹੀ ਸਾਡਾ ਮਾਤਾ ਹੈ। ਜੇ ਅਕਾਲ ਪੁਰਖ ਨੂੰ ਆਪਾਂ ਮਾਈ ਬਾਪ ਸਮਝਦੇ ਆ ਤਾਂ ਆਪਾਂ ਸਾਰੇ ਭੈਣ ਭਾਈ ਹੋਏ। ਸਾਰੇ ਸੰਸਾਰ ਦਾ ਕੋਈ ਰੱਟਾ ਹੀ ਨਹੀਂ ਰਹਿ ਜਾਂਦਾ, ਦੀਨ ਮਜ਼ਹਬ ਜਾਤ ਪਾਤ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੱਟਾ ਨਹੀਂ ਰਹਿ ਜਾਂਦਾ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਗੁਰਬਾਣੀ ਦਾ ਵੀ ਇਹ ਪ੍ਰਮਾਣ ਹੈ।
ਬਣ ਕੇ ਧੁਰ ਦਾ ਪਿਤਨਾ, ਪਤ ਪਰਮੇਸ਼ਰ ਹੋ ਕੇ ਵੇਖ ਵਿਖਾਈਆ। ਜਿਸ ਕਲਯੁਗ ਅੰਤ ਨਜਿੱਠਣਾ, ਮਾਲਕ ਖਾਲਕ ਆਪਣੇ ਹੱਥ ਰੱਖੇ ਵਡਿਆਈਆ। ਸਤਯੁਗ ਸਤ ਧਰਮ ਦਾ ਰਸ ਦੇਖੇ ਮਿੱਠਣਾ, ਅਨਰਸ ਆਪ ਚਖਾਈਆ। ਜਿਸ ਦੇ ਪਿਆਰ ਵਿੱਚ ਦੋ ਜਹਾਨ ਵਿਕਣਾ, ਦੀਨ ਦੁਨੀ ਕੀਮਤ ਰਹੇ ਨਾ ਰਾਈਆ। ਜੋ ਆਤਮ ਪਰਮਾਤਮ ਕਰੇ ਹਿਤਨਾ, ਹਿਤਕਾਰੀ ਹੋ ਕੇ ਵੇਖ ਵਿਖਾਈਆ। ਜਿਸ ਦਾ ਖੇਲ ਨਿਤ ਨਵਿਤਨਾ, ਜੁਗ ਜੁਗ ਵੇਸ ਵਟਾਈਆ। ਸੋ ਵੇਖਣ ਹਾਰਾ ਮੇਰੀ ਬਿਤਨਾ, ਪਹਿਲਾ ਪ੍ਰਵੇਸ਼ਟਾ ਧਿਆਨ ਲਗਾਈਆ। ਮੈਂ ਉਸ ਦੇ ਚਰਨਾਂ ਵਿੱਚ ਲਿਟਣਾ, ਮੈਂ ਉਸ ਦੇ ਚਰਨਾਂ ਵਿੱਚ ਲਿਟਣਾ, ਆਪ ਆਪਣਾ ਦਿਆਂ ਮਿਟਾਈਆ। ਜਿਸ ਝਗੜਾ ਮੇਟਣਾ ਪੱਥਰ ਏਟਣਾ, ਪਾਹਨਾ ਸੀਸ ਨਾ ਕੋਈ ਨਿਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਇੱਕ
ਇੱਕ ਖਵਾਈਆ।
ਹੋ ਆਈਆ। ਸੱਚ ਦਾ ਮਾਲਕ ਇੱਕ ਹੋ ਆਈਆ, ਇੱਕ ਹੋ ਕੇ ਆਇਆ।
ਹੂੰ।
ਉਹ ਕਹੇ ਮੇਰਾ ਪ੍ਰਵਿਸ਼ਟਾ ਆਇਆ, ਦਸਮ ਧਾਰ ਮਿਲੇ ਵਡਿਆਈਆ। ਮੈਂ ਇੱਕੋ ਨੂਰ ਨਰਾਨਾ ਵੇਖ ਵਿਖਾਇਆ। ਇੱਕੋ ਮੈਂ ਇੱਕੋ ਨੂਰ ਨਰਾਨਾ ਵੇਖ ਵਿਖਾਇਆ, ਜੋਤੀ ਜਾਤਾ ਧੁਰ ਦਰਗਾਹੀਆ। ਜੋ ਨਾਮ ਨਿਧਾਨ ਸ੍ਰੀ ਭਗਵਾਨ ਹੋ ਕੇ ਰਿਹਾ ਸੁਣਾਇਆ, ਅਨਹਦ ਨਾਦੀ ਨਾਦ ਜਣਾਈ। ਅੰਮ੍ਰਿਤ ਅਮਿਓ ਰਸ ਰਿਹਾ ਜਾਮ ਪਿਆਇਆ, ਅੰਮ੍ਰਿਤ ਅਮਿਓ ਰਸ ਜਾਮ ਰਿਹਾ ਪਿਆਇਆ, ਬਿਨ ਰਸਨਾ ਰਸ ਚਖਾਈਆ। ਜੋ ਦੀਪਕ ਜੋਤੀ ਜੋਤ ਰਿਹਾ ਜਗਾਇਆ, ਬਿਨ ਤੇਲ ਬਾਤੀ ਡਗਮਗਾਇਆ। ਤੇਲ ਬਾਤੀ ਵਾਲੇ ਦੀਵੇ ਤਾਂ ਬੁਝ ਜਾਂਦੇ ਆ, ਲੇਕਿਨ ਜਿਹੜਾ ਪਰਮੇਸ਼ਰ ਨੇ ਅੰਦਰੋਂ ਦੀਪ ਜਗਾ ਦਿੱਤਾ, ਕੀ ਅਸੀਂ ਆਪਣੇ ਇਸ ਦੀਪ ਦੇ ਨਾਲ ਕੋਈ ਹੋਰ ਦੀਪ ਵੀ ਜਗਾਇਆ ਕਦੇ? ਜਿਸ ਤਰ੍ਹਾਂ ਸਾਹਿਬ ਸਤਿਗੁਰਾਂ ਦਾ ਹੁਕਮ ਹੈ ਕਿ ਸੱਚੇ ਪਾਤਸ਼ਾਹ ਨੇ ਕਿਹਾ ਸੀ ਪੰਜ ਪੰਜ ਦਸ ਦਸ ਲਿਆਓ, ਝਾਤ ਮਾਰ ਲਈਏ ਵੀ ਅਸੀਂ ਕਿੰਨੇ ਕੁ ਲਿਆਏ ਆ, ਕੋਈ ਹਟਾਇਆ ਤਾਂ ਨਹੀਂ ਅਸੀਂ। ਇਹ ਵੀ ਸਾਡੀ ਕਮਜ਼ੋਰੀ ਆ। ਬਿਨ ਤੇਲ ਬਾਤੀ ਡਗਮਗਾਈਆ, ਉਹ ਪਤ ਪਰਮੇਸ਼ਰ ਮੇਰਾ ਵਕਤ ਦੇ ਸੁਹਾਇਆ, ਸੋਹਣੀ ਦੇ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਉਹ ਕਹੇ ਮੇਰਾ ਲੋਕ ਮਾਤ ਆਇਆ ਵਕਤ। ਕੀ ਕਹਿ ਰਿਹਾ ਉਹ? ਉਹ ਕਹੇ ਮੇਰਾ ਲੋਕ ਮਾਤ ਆਇਆ ਵਕਤ, ਵਿਅਕਤੀਆਂ ਦਿਆਂ ਜਣਾਈਆ। ਮੇਰੇ ਸਾਹਿਬ ਦੀ ਵੇਖੋ ਸ਼ਕਤ, ਮੇਰੇ ਸਾਹਿਬ ਦੀ ਵੇਖੋ ਸ਼ਕਤ, ਸ਼ਕਤੀਸ਼ਾਲੀ ਇੱਕ ਅਖਵਾਈਆ। ਜੋ ਮਾਣ ਦੇਵੇ ਹਰ ਜਨ ਸਹੇਲੇ ਭਗਤ, ਭਗਵਾਨ ਆਪਣੇ ਰੰਗ ਰੰਗਾਈਆ। ਗਰੀਬ ਨਿਮਾਣਿਆ ਵੱਡੇ ਦਰਦ, ਉਹ ਗਰੀਬਾਂ ਨਿਮਾਣਿਆਂ ਦਾ, ਕੋਝਿਆਂ ਕਮਲਿਆਂ ਦਾ ਬਣ ਕੇ ਆ ਗਿਆ, ਦਰਦ ਵੰਡਣ ਆ ਗਿਆ।
ਗਰੀਬ ਨਿਮਾਣਿਆ ਵੱਡੇ ਦਰਦ ਦੁਖੀਆਂ ਹੋਏ ਸਹਾਈਆ, ਲੇਖੇ ਲਾਏ ਬੇਨੰਤੀ ਅਰਜ, ਆਰਜੂ ਸਭ ਦੀ ਫੋਲ ਫੁਲਾਈਆ। ਕਲਯੁਗ ਬਦਲਣਾ ਜਿਸ ਨੂੰ ਗਰਜ, ਕਲਯੁਗ ਬਦਲਣਾ ਜਿਸ ਨੂੰ ਗਰਜ, ਗਰਜ ਕੇ ਆਪਣਾ ਹੁਕਮ ਦੇ ਵਰਤਾਈਆ। ਦੀਨ ਦੁਨੀ ਦੀ ਪੁੱਠੀ ਸਿੱਧੀ ਵੇਖੇ ਨਰਦ, ਨਰ ਨਰੈਣ ਹੋ ਕੇ ਫੇਰਾ ਪਾਈਆ। ਨਰ ਨਰੈਣ ਹੋ ਕੇ, ਨਰਾਂ ਦਾ ਨਰ ਹੋ ਕੇ, ਮਦੀਨੀ ਨਰ ਹੋ ਕੇ, ਨਰ ਨਰੈਣ ਹੋ ਕੇ ਫੇਰਾ ਪਾਈਆ। ਨਵ ਖੰਡ ਪ੍ਰਿਥਵੀ ਮੇਟੇ ਅੰਧੇਰਾ ਗਰਦ, ਅੰਧ ਅਗਿਆਨ ਦੇ ਚੁਕਾਈਆ। ਉਹ ਕਹੇ ਬੇਸ਼ੱਕ ਮੇਰਾ ਮਹੀਨਾ ਦਿਸਦਾ ਸਰਦ, ਖੰਡ ਜਗਤ ਨਾ ਕੋਏ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦਾ ਮਾਲਕ ਬੇਪਰਵਾਹੀ। ਉਹ ਕਹੇ ਮੇਰਾ ਭਗਤ ਸੁਹੰਜਣਾ, ਪ੍ਰਭ ਦੇਵੇ ਮਾਣ ਵਡਿਆਈਆ। ਕਿਰਪਾ ਕਰੇ ਆਦ ਨਿਰੰਜਣਾ, ਨਿਰਵੈਰ ਵੇਗ ਖੁਲਾਈਆ। ਉਹਦਾ ਕਿਸੇ ਨਾਲ ਵੈਰ ਵਿਰੋਧ ਨਹੀਂ, ਨਿਰਵੈਰ ਨਿਰਵੈਰ ਭੇਵ ਖੁਲਾਈਆ। ਜਿਸ ਦਾ ਦੀਪਕ ਇੱਕੋ ਜਗਣਾ, ਦੋ ਜਹਾਨ ਕਰੇ ਰੁਸ਼ਨਾਈਆ। ਸਭ ਦਾ ਬਣੇ ਦਰਦ ਦੁੱਖ ਭੈ ਭੰਜਣਾ, ਭਵ ਸਾਗਰ ਪਾਰ ਕਰਾਈਆ। ਮੈਂ ਵੀ ਉਸੇ ਕੋਲੋਂ ਮੰਗਣਾ, ਭਗਤੋ ਸਭ ਨੂੰ ਦਿਆਂ ਜਣਾਈਆ। ਜਿਸ ਤੁਹਾਡੇ ਤਨ ਵਜੂਦ ਚਾੜਨੀ ਰੰਗਣਾ, ਜਿਸ ਤੁਹਾਡੇ ਤਨ ਵਜੂਦ ਚਾੜਨੀ ਰੰਗਣਾ, ਦੁਰਮਤ ਮੈਲ ਧੁਆਈਆ। ਨਾਮ ਨਿਧਾਨਾ ਪਾਵੇ ਕੰਗਣਾ, ਜਗਤ ਧਾਤ ਵੰਡ ਨਾ ਕੋਏ ਵੰਡਾਈਆ। ਮਾਲਕ ਬਣ ਕੇ ਮੂਰਤ ਗੋਪਾਲ ਮਦਨਾ, ਮਧਸੂਦਨ ਹੋ ਕੇ ਵੇਖ ਵਿਖਾਈਆ। ਜਿਸ ਇੱਕੋ ਰੰਗ ਰੰਗਾਇਆ ਆਲਾ ਅਦਨਾ, ਆਲਾ ਅਦਨਾ ਉੱਚਾ ਨੀਚਾ ਵੰਡ ਨਾ ਕੋਈ ਵੰਡਾਈਆ। ਜਿਸ ਦਾ ਇੱਕੋ ਡਾਂਕਾ ਰਾਉ ਰੰਗਾ ਅੰਦਰ ਵੱਜਣਾ, ਨਭ ਸਤ ਕਰੇ ਸੁਣਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਵਰਤਾਈ। ਉਹ ਕਹੇ ਮੈਂ ਆਇਆ ਦੀਨ ਦੁਨੀ ਦੀ ਵਿੱਚ ਧਾਰ, ਧਰਨੀ ਧਰਤ ਧੌਲ ਫੇਰਾ ਪਾਈਆ। ਸੋ ਪੁਰਖ ਨਿਰੰਜਣ ਮੈਨੂੰ ਦਏ ਆਧਾਰ, ਬਿਨ ਸੀਸ ਹੱਥ ਟਕਾਈਆ। ਹਰ ਪੁਰਖ ਨਿਰੰਜਣ ਮੇਰੀ ਪਾਵੇ ਸਾਰ, ਮਹਾਸਾਰਥੀ ਹੋ ਕੇ ਵੇਖ ਵਿਖਾਈਆ। ਏਕ ਓੰਕਾਰਾ ਦਏ ਉਧਾਰ, ਕੁਦਰਤ ਦਾ ਲੇਖਾ ਰਹੇ ਨ ਰਾਈਆ। ਆਦ ਨਿਰੰਜਨ ਜੋਤ ਕਰੇ ਉਜਿਆਰ, ਬਿਨ ਤੇਲ ਬਾਤੀ ਡਗਮਗਾਈਆ।
ਅਵਿਨਾਸ਼ੀ ਕਰਤਾ ਕਰੇ ਖਬਰਦਾਰ, ਧੁਰ ਸੰਦੇਸਾ ਇੱਕ ਜਣਾਈਆ। ਸ਼੍ਰੀ ਭਗਵਾਨ ਚਰਨ ਧੂੜੀ ਬਖਸ਼ੇ ਛਾਰ, ਟਿੱਕੇ ਸਤਨਾਮ ਲਗਾਈਆ। ਪਾਰ ਬ੍ਰਹਮ ਵੇਖੇ ਵੇਖਣ ਹਾਰ, ਬਿਨ ਨੈਣਾ ਨੈਣ ਉਠਾਈਆ। ਸਤਿਗੁਰ ਸ਼ਬਦ ਮੇਰਾ ਕਰੇ ਸ਼ਿੰਗਾਰ, ਸੋਹਣੀ ਵੰਡ ਵੰਡਾਈਆ। ਮੈਂ ਹੋ ਕੇ ਖਬਰਦਾਰ, ਹੋਕਾ ਦੇਵਾਂ ਥਾਉ ਥਾਈਆਂ। ਦੁਨੀਆਦਾਰੋ ਜਗਤ ਜਗਿਆਸਵੋ, ਨੀਂਦਰ ਗਫਲਤ ਵਿੱਚੋਂ ਹੋਵੋ ਬਾਹਰ। ਆਲਸ ਰਹਿਣ ਕੋਈ ਨਾ ਪਾਈਆ। ਪੁਰਖ ਅਕਾਲਾ ਦੀਨ ਦਿਆਲਾ, ਜੋਤੀ ਜਾਤਾ ਹੋਇਆ ਜ਼ਾਹਰ। ਪੁਰਖ ਅਕਾਲਾ ਦੀਨ ਦਿਆਲਾ, ਜੋਤੀ ਜਾਤਾ ਹੋਇਆ ਜ਼ਾਹਰ। ਜ਼ਾਹਰ ਜ਼ਹੂਰ ਹੋ ਕੇ ਡਗਮਗਾਈਆ। ਆਦ ਜੁਗਾਦ ਜੁਗ ਚੌਕੜੀ, ਜਿਸ ਦੇ ਸਭ ਕੁਛ ਅਖਤਿਆਰ। ਮੰਗਤ ਹੋ ਕੇ ਝੋਲੀ ਕਦੇ ਨਾ ਡਾਹੀਆ। ਉਹ ਲੇਖਾ ਲੈਣਾ ਦੇਣਾ ਜਾਣੇ ਸੱਚ ਖੰਡ ਸੱਚੇ ਦਰਬਾਰ। ਦਰਗਾਹ ਸਾਚੀ ਵੇਖ ਵਿਖਾਈਆ। ਨੂਰ ਨਰਾਨਾ ਸ਼ਾਹ ਸੁਲਤਾਨਾ, ਬਿਨ ਤੇਲ ਬਾਤੀ ਆਪਣਾ ਦੀਪ ਕਰੇ ਉਜਿਆਰ। ਦੋ ਜਹਾਨਾਂ ਡਗਮਗਾਈਆ। ਉਸ ਨੂੰ ਕਰਨੀ ਸਰਬ ਨੇ ਨਿਮਸ਼ਕਾਰ। ਡੰਡਾਵਤ ਬੰਦਨਾ ਸਜਦਿਆਂ ਵਿੱਚ ਸੀਸ ਝੁਕਾਈਆ। ਜਿਸ ਨੂੰ ਸਭ ਨੇ ਮੰਨਿਆ ਕਲ kalki ਅਵਤਾਰ। ਅਮਾਮ ਅਮਾਮਾ ਆਪਣਾ ਖੇਲ ਵਿਖਾਈਆ। ਜੋ ਵੇਖੇ ਵਿਗਸੇ ਵੇਖਣ ਹਾਰ, ਵੇਖਣ ਹਾਰਾ ਨੂਰ ਇਲਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਪਰਦਾ ਆਪ ਚੁਕਾਈਆ। ਸਤਿਕਾਰਯੋਗ ਸਰਵਰ ਸੰਗਤ ਜੀਓ, ਦਾਸ ਤੋਂ ਕੁਝ ਮਹੀਨੇ ਸਟੇਜ ਤੇ ਕਦੇ ਹਾਜ਼ਰੀ ਨਹੀਂ ਲਵਾਈ ਗਈ ਕਿਉਂਕਿ ਸੱਟ ਲੱਗ ਗਈ ਸੀ। ਹਜ਼ੂਰ ਸ਼ਹਿਨਸ਼ਾਹ ਦੀ ਅਪਰੰਪਾਰ ਕਿਰਪਾ ਸਦਕਾ ਅੱਜ ਵੀ ਮਸਾਂ ਹੀ ਪਾਤਸ਼ਾਹ ਜੀ ਦੀ ਕਿਰਪਾ ਨਾਲ ਆਏ ਹਾਂ। ਸੱਚੇ ਪਾਤਸ਼ਾਹ ਤਰਸ ਕਰਨ, ਦਇਆ ਕਰਨ, ਭੁੱਲ ਚੁੱਕ ਮਾਫ ਕਰਨ। ਹਰ ਬਾਣੀ ਸਾਜੀ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਦਾਸ ਤੋਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਹਜ਼ੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਚਰਨਾਂ ਪਾਸੋਂ, ਆਪ ਸਰਬ ਹਰ ਸੰਗਤ ਦੇ ਚਰਨਾਂ ਪਾਸੋਂ ਖਿਮਾ ਦੇ ਜਾਚਕ ਆਂ, ਜੈਕਾਰੇ ਦਾ ਸਾਥ ਦੇਣਾ ਜੀਓ।
ਸੋ
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।